ਕੁਹਾੜੀਆਂ। ਦਿਲਾਂ ਦੇ ਤਾਂ ਬਾਗ ਉਜੜੇ, ਦਿਲਾਂ ਦੇ ਤਾਂ ਬਾਗ ਉਜੜੇ, ਮੁੱਢੋਂ ਕੱਟ ਤੇ ਕਮਬਖ਼ਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਅਸੀਂ ਕੀ ਸੀ ਮੰਗਿਆ ਜੋ ਇੱਕ ਮੰਗਿਆ ਸੀ ਹੱਕ ਯਾਰਾ, ਕਿੰਨਾ ਚੰਗਾ ਹੁੰਦਾ ਜੇਕਰ ਤੂੰ ਕਹਿ ਦਿੰਦਾ ਆਹ ਲੈ ਚੱਕ ਯਾਰਾ। ਕਾਲਜੇ ਦਾ ਰੋਗ ਭਰਿਆ ਤੇਰੇ ਫੈਸਲੇ ਸਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਚੰਗੇ ਮਾੜੇ ਦਿਨ ਤਾਂ ਇਹੋ ਸਭ ਜ਼ਿੰਦਗੀ ਦਾ ਦਸਤੂਰ ਵੇ, ਸਾਥ ਛੱਡੇ ਜੇ ਤੂੰ ਪਰਛਾਵਿਆਂ, ਦੱਸ ਕਿਹੜੀ ਗੱਲੋਂ ਮਜਬੂਰ ਵੇ। ਚਲੇ ਜਾਣਾ ਇੱਕ ਦਿਨ ਤਾਂ, ਚਲੇ ਜਾਣਾ ਇੱਕ ਦਿਨ ਤਾਂ ਸਾਡੇ ਮਾੜਿਆਂ ਵਕਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਕਰੀਏ ਜੇ ਵਾਅਦੇ ਸੱਜਣਾ, ਉਹ ਭੁੱਲ ਨਹੀਂਓ ਜਾਈਦੇ। ਜੇ ਤੇਰੇ ਤੇ ਹੀ ਆਸਾਂ ਰੱਖੀਆਂ, ਸਿਰ ਦੇ ਕੇ ਵੀ ਨਿਭਾਈਦੇ। ਨੇਕੀਆਂ ਤਾਂ ਸਦਾ ਰਹਿਣੀਆਂ, ਸਦਾ ਰਹਿਣਾ ਨਹੀਂਓ ਤਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਕਿਹੜੇ ਵੇਲੇ ਆ ਕੇ ਵੇ ਹੁਣ ਫੇਰੀਆਂ ਨੇ ਤੂੰ ਅੱਖੀਆਂ, ਐਵੇਂ ਝੂਠੀਆਂ ਸੀ ਤੇਰੇ ਤੋਂ ਉਮੀਦਾਂ ਮੈਂ ਲਾਈ ਰੱਖੀਆਂ। ਕੀ ਪਤਾ ਸੀ ਤੇਰੇ ਇੱਕ ਵਾਲ ਪੀਲੇ ਪੈ ਜਾਣਾ ਰਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਮੇਰੇ ਲਾਉਣ ਨੂੰ ਜ਼ਖਮਾਂ ਤੇ, ਮੇਰੇ ਲਾਉਣ ਨੂੰ ਜ਼ਖਮਾਂ ਤੇ ਇੱਕ ਤੇਰੇ ਕੋਲ ਮਲਮਾਂ ਨੇ। ਤੇਰੇ ਕੋਲ ਜੇ ਖੰਜਰ ਹੈ ਆ ਮੇਰੇ ਕੋਲ ਕਲਮਾਂ ਨੇ। ਅਸੀਂ ਅੰਦਰ ਹੀ ਦੱਬ ਲਈਆਂ ਜੋ ਕਹੀਆਂ ਤੇਰਿਆਂ ਭਗਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। ਕੁਹਾੜੀਆਂ ਨੇ ਭੁੱਲ ਜਾਣਾ, ਚੇਤੇ ਰੱਖਣਾ ਦਰੱਖਤਾਂ ਨੇ। Thank you.